ਹਾਂ, ਕੀ ਕੀ ਮੈਂ ਨਹੀਂ ਖੇਡਦਾ, ਮੈਂ ਨਹੀਂ ਖੇਡਦਾ। ਦੇਖ ਲੈ ਕਿਵੇਂ ਚੌ ਚਾੜੀ ਫਿਰਦੀ ਆ। ਤੂੰ ਜਿੰਮ ਲੱਗ ਗਈ ਆ?
ਪਿਆ
ਜਿੰਮ ਵਾਲਾ ਚੱਕੀ ਫਿਰਦੀ ਹੈਗੀ ਕੱਪ।
ਜਿੰਮ ਜਾ ਕੇ ਆਈ। ਲੈ ਲੈ, ਆਹ ਦੇਖ ਲੈ ਇੱਧਰ।
ਹਾਂ,
ਓਹੋ, ਗਾਹਣਾ ਜਾਵੇ ਤੂੰ, ਇੱਥੇ ਆਇਆ ਮੇਰੇ ਕੋਲ ਹੀ।
ਮਾਦਾ ਗੱਲਾਂ ਕਰਦਾ ਇੱਧਰ। ਹਾਂ, ਕੀ ਹੋ ਗਿਆ?
ਜਿੰਮ ਲੱਗ ਗਈ, ਜਿੰਮ ਲੱਗ।
ਜਿੰਮ ਲੱਗ ਗਈ? ਅੱਛਾ, ਤੂੰ ਲੱਗ ਗਈ?
ਮੈਂ ਵਿਚਾਲੇ ਬੈਠੂਗੀ ਆ ਕੇ ਦੇਖੀ ਦੇਖੀ।
ਅੱਛਾ, ਹਾਂ, ਦੇਖ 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 ਦੇਖ, ਉਹ ਲੈ ਬੱਚੇ ਵੱਸਦੀ ਫਿਰਦੀ ਆ ਗੋਡਿਆਂ 'ਚ। ਮਾੜੇ ਹਾਲ ਆ ਇਹਦੇ।
ਫਿਰ ਇੱਥੇ ਹੀ ਕੱਢਦਾ ਨਾ ਤੂੰ ਇਹਦੇ ਕੋਲ ਕੇ ਗੱਲਾਂ ਮਾਰਦਾ ਖੜ ਕੇ
ਇਹਦੇ ਨਾਲ ਗੱਲ ਕਰ।
ਇਹਦੇ ਨਾਲ ਖੇਡ।
Guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਸਵੇਰੇ ਸਵੇਰੇ ਦੇਖੋ ਰੌਕਸੀ ਅੱਜ ਲੱਗ ਰਹੀ ਹੈ ਸਾਡੇ ਨਾਲ ਪੰਗੇ ਲੈਣ। ਕਹਿੰਦੀ ਇਹਦੇ ਕੋਲ ਨਾ ਖੜ, ਮੇਰੇ ਨਾਲ ਗੱਲ ਕਰ। ਆ ਦੇਖੋ, ਹੋਰ ਜੀ ਠੀਕ ਹੋ?
ਠੀਕ ਆ, ਠੀਕ ਆ।
ਠੀਕ ਹੋ?
ਕਿਉਂ ਬੁਲਾ ਨਹੀਂ ਸਕਦਾ?
ਇਹਦੇ ਨਾਲ ਨਾ ਕਦੀ ਗੱਲ ਕਰ।
ਹਾਂ,
ਕਰਾਂਗੇ ਗੱਲ ਇਸ ਤਰ੍ਹਾਂ ਕਰਾਂਗੇ।
ਬਸ ਮੇਰੇ ਨਾਲ ਬੋਲੀ ਜਾਓ।
ਹਾਂ, ਲਾਣੇਦਾਰ ਨਹੀਂ ਠੀਕ ਆ?
ਹਾਂ, ਠੀਕ ਆ।
ਲਾਣੇਦਾਰ ਨਹੀਂ ਠੀਕ ਆ ਗੀ ਤੂੰ?
ਹਾਂ ਹਾਂ ਹਾਂ।
ਹੋਰ ਫਿਰ ਗੱਲ ਬਾਤ ਕੋਈ ਸੁਣਾ, ਕੀ ਹੋ ਗਿਆ?
ਰਾਵੀ ਰਾਵੀ ਆਪਣੀ ਆ ਗਈ
ਕੀ ਤੁਸੀਂ ਮੈਂ ਗੱਲ ਕਰਦੇ ਆ। ਹੋਰ ਫਿਰ ਹੈਂ ਜੀ, ਹੈਂ ਜੀ, ਜਵਾਕ ਫਿਰ ਸੌਂ ਗਏ ਸੀਗੇ?
ਹਾਂ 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 ਹਾਂ, ਸੁੱਤੇ ਪਏ ਨੇ, ਉੱਠੇ ਨਹੀਂ ਹੈਗੇ, ਉੱਠੇ ਨਹੀਂ ਹੈਗੇ ਅਜੇ।
ਹੈਂ ਜੀ, ਉੱਠੇ ਨਹੀਂ ਹੈਗੇ ਜੀ ਹਜੇ?
ਜਾਨ ਨਿਕਲ ਪਈ ਆ।
ਤੂੰ ਕਿਉਂ ਬੋਲਦੀ ਇਹਦੇ ਨਾਲ? ਹਾਂ ਚੰਗਾ, ਮੈਂ ਨਹੀਂ ਬੋਲਦਾ। ਹਾਂ ਫੜ ਜਾ, ਹਾਂ ਫੜ ਜਾ। ਮੈਂ ਹੁਣ ਬੋਲ ਬੋਲਿਆ ਹੁਣ ਮੈਂ ਹੁਣ ਬੋਲਿਆ ਮੈਂ ਹੁਣ ਬੋਲਿਆ ਕਿਤੇ ਮੈਂ?
ਕਿਹੜੇ ਦੇ ਨਾਲ? ਇਹਦੇ ਨਾਲ, ਰਕਾਨ ਨਾਲ।
ਚੰਗਾ ਨਹੀਂ ਬੋਲਦਾ।
ਚੱਲ ਖੇਡੇਂਗੇ ਕਿ ਚੱਲ ਚੱਲ ਖੇਡੀਏ।
ਚੱਲ ਚੰਗਾ ਖੇਡੀ, ਚੱਲ ਚੱਲ ਲਿਆ ਚੱਕ ਕੇ। ਕੀ ਨਾਲ ਖੇਡੇਗੀ? ਲਿਆ ਚੱਕ ਕੇ, ਲਿਆ ਤਾਂ ਚੱਕ ਕੇ।
ਭੱਜ ਗਏ।
ਅੱਛਾ, ਇਹਦੇ ਨਾਲ ਖੇਡੀ। ਚੱਲ ਚੱਲ, ਫੜ ਦੋ, ਫੜ ਦੋ, ਕਰਦੇ ਆਪਾਂ। ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਹਲੋ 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 ਹਲੋ
ਦੇਖ ਲਓ ਅੰਕਲ ਚ।
ਹਲੋ ਹਲੋ ਹਲੋ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਇਹ ਫੜ ਦੋ, ਫੜ ਦੋ, ਫੜ ਦੋ, ਫੜ ਦੋ, ਫੜ ਦੋ, ਫੜ ਦੋ, ਫੜ ਦੋ। ਬਸ ਹੁਣ ਇਹ ਐਂ ਖੇਡੀ ਹੋਗੀ, ਦੇਖਿਓ ਉਧਰੋਂ ਭੱਜ ਕੇ ਇੱਧਰ, ਇੱਧਰੋਂ ਭੱਜ ਕੇ ਉਧਰ।
ਛੇਤੀ ਨਾਲ ਥੱਕ ਦੀ ਕਿਉਂ ਵੀਰੇ ਬੈਠੀ ਨਹੀਂ ਹੈਗੀ, ਜਮੀ ਨਹੀਂ ਬੈਠੀ।
ਹਾਂ, ਜਦੋਂ ਤੱਕ ਗਈ ਜਮਾ। ਆ ਜਾ, ਆ ਜਾ, ਆ ਜਾ, ਆ ਜਾ, ਭੱਜਿਆ।
ਭੱਜ ਗਏ। ਹਲੋ ਹਲੋ ਕਰੀਏ।
ਏ ਏ ਏ ਏ ਏ ਫੜ ਦੋ, ਫੜ ਦੋ, ਫੜ ਦੋ, ਫੜ ਦੋ, ਫੜ ਦੋ।
ਇਹ ਹਲੋ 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 ਹਲੋ
ਵੇਖਦੀ ਆ ਵੀ ਖੜਾ ਇਹ ਗੱਲਾਂ ਮਾਰਦਾ ਸੀ।
ਹਲੋ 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 ਹਲੋ
ਗਾਇਸ, ਜਦੋਂ ਵੀ ਮੈਂ ਗੱਲਾਂ ਮਾਰ ਲਾਂਗਾ ਨਾ, ਉਦੋਂ ਇਹ ਦੇਖਦੀ ਹੈ, ਚੈੱਕ ਕਰਦੀ ਹੈ ਵੀ ਗੱਲਾਂ ਮਾਰਦਾ ਮੇਰੇ ਨਾਲ ਤਾਂ ਖੇਡਦਾ, ਮੇਰੇ ਕਹਿੰਦਾ ਧਿਆਨ ਨਹੀਂ ਹੈਗਾ।
ਉਹ ਦੇਖ, ਉਹ ਰੁਕ ਉਹ ਰੁਕ ਗਈ, ਉਹ ਬਹਿ ਗਈ ਜਦੀ।
ਹਾਂ ਵੀ ਮੇਰੇ ਕਹਿੰਦਾ ਧਿਆਨ ਨਹੀਂ ਹੈਗਾ, ਕਹਿੰਦਾ ਇਹ ਤਾਂ ਆਪਸ 'ਚ ਗੱਲਾਂ ਮਾਰਨ ਲੱਗ ਗਏ। ਉਹਦੇ ਇੰਟੈਂਸ਼ਨ ਲੈਣੀ ਹੁੰਦੀ ਪੂਰੀ। ਉਹ ਬਹਿ ਗਈ ਹੁਣ ਵੀ ਆਪਸ 'ਚ ਗੱਲਾਂ ਮਾਰਦੇ ਨੇ ਇਹ ਤਾਂ। ਬੈਠੀ ਆ, ਦੇਖ ਲੈ ਕਿਵੇਂ।
ਦੇਖੋ ਸਾਊ ਬੱਚੀ ਬਣ ਕੇ ਬਹਿ ਗਈ, ਰੁੱਸ ਗਈ, ਰੁੱਸ ਗਈ, ਰੁੱਸ ਗਈ, ਕਿ ਥੱਕ ਗਈ? ਭੱਜ ਲਈ। ਓਹੋ ਓ ਕਿਹਾ ਲੱਗੇ ਪਾਣੀ ਦੀ। ਬੱਚਾ ਪਾਰਟੀ, ਹੈਲੋ ਬੱਚਾ ਪਾਰਟੀ, ਹਾਈ ਸੁੱਤੇ ਪਏ ਹੋ?
ਲੈ ਦੇਖ ਲੈ, ਅੱਠ ਵਜੇ ਪੈਣੇ, ਦੇਖ ਲੈ ਸਰਮ ਦੇਖ ਲੈ ਉਹਨਾਂ ਨੂੰ।
ਵਿਆਹ ਦਾ ਅਸਰ ਆ ਇਹ, ਵਿਆਹ ਦਾ ਅਸਰ ਨਹੀਂ ਹੈਗਾ।
ਹਾਂ ਹਾਂ, ਉਹ ਪਾ ਰਿਹਾ ਇਹਨਾਂ ਨੂੰ ਸੁਸਤੀ।
ਜਿਹੜਾ ਵਿਆਹ ਖਾਦਾ ਹੋਇਆ ਰਾਤ ਨਾ, ਕੱਲ ਜਿਹੜਾ ਵਿਆਹ ਖਾਦਾ ਸੀ ਉਹ ਕਰ ਰਿਹਾ ਇਹ ਕੰਮ ਤੁਹਾਡੇ।
ਹਾਂ,
ਉਹ ਵਿਆਹ ਦਾ ਜਵਾਕ ਤੁਹਾਡਾ ਕਿੱਥੇ ਹੈਗਾ? ਆਹ ਸ਼ਾਰਕੋ ਆ ਪਿਆ ਦਾ ਸ਼ਾਰਕੋ, ਸ਼ਾਰਕੋ ਦੀ ਹਵਾ ਨਿਕਲ ਗਈ। ਫਤਿਹ, ਉਹ ਫਤਿਹ
ਟੁੱਟ ਗਿਆ।
ਆ ਲਿਆ ਪੂੰਛ ਚ। ਸ਼ਾਰਕੋ ਹੈ ਇਹ, ਸ਼ਾਰਕੋ, ਸ਼ਾਰਕੋ। ਚਲੋ ਤਿਆਰ ਤਿਉਰ ਹੋਈਏ, ਮਾੜਾ ਮੋਟਾ ਖਾਈਏ ਪੀਏ ਜੀ। ਅੱਠ ਵੱਜ ਗਏ, ਟਾਈਮ ਆ ਮੇਰਾ ਵੀ।
ਮੈਂ ਵੀ ਹੋਰ ਕੰਮ ਕਰ
ਹੋਰ ਚਲੋ ਗਾਇਸ, ਹੁਣ ਅਸੀਂ ਹੁੰਦੇ ਆਂਗੇ ਆਪਣਾ ਡਿਊਟੀਆਂ ਵਾਸਤੇ ਤਿਆਰ ਤੇ ਬੱਚੇ ਹੋ ਰਹੇ ਨੇ ਆਪਣਾ ਸਕੂਲ ਜਾਣ ਵਾਸਤੇ ਰੈਡੀ, ਤੇ ਫਿਰ ਚਾਹ ਪੀ ਕੇ ਰੈਡੀ ਤਾਂ ਹੋਣਗੇ ਹੀ ਫਿਰ।
ਰੈਡੀ ਕਿੱਥੇ ਨੇ? ਚਾਹ ਪੀਣੀ ਹੈ ਨਾ। ਹਾਂ,
ਤੇ ਇਸ ਤੋਂ ਬਾਅਦ ਗਾਇਸ ਚੱਲਦੇ ਆਂਗੇ ਆਪੋ ਆਪਣੇ ਕੰਮਾਂ ਤੇ, ਤੇ ਫਿਰ ਕੰਮਾਂ ਤੋਂ ਵਾਪਸ ਆ ਕੇ ਫਿਰ ਤੁਹਾਨੂੰ ਮਿਲਾਂਗੇ।
ਗੀਜ਼ਰ ਲਾ ਦੋ ਤੁਹਾਡਾ।
ਲਾਓ ਲਾਓ ਗੀਜ਼ਰ ਲਾਓ, ਪਾਣੀ ਗਰਮ ਕਰੋ, ਨਹਾਈਏ ਧੋਈਏ ਤੇ ਚੱਲੀਏ।
ਡੈਡ,
ਹੈਲੋ,
ਅੱਜ ਪਾਰਸਲ ਆਇਆ ਸੀ।
ਹੈਲੋ।
ਅੱਜ ਪਾਰਸਲ ਆ ਗਿਆ? ਅੱਜ ਕਿਹੜਾ ਪਾਰਸਲ ਆ ਗਿਆ ਬਈ? ਕਿਹੜਾ ਆਇਆ ਗੁਰਲੀਨ?
ਚੱਪਲਾਂ ਹੀ ਆਈਆਂ ਨੇ ਦੁਬਾਰਾ ਤੋਂ।
ਓ ਮਾਈ ਗॉड, ਮੇਰੀ ਬੱਕਰੀ।
ਬਾਹਰ ਪਿਆ।
ਲਿਆਓ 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 ਲਿਆਓ। ਲਓ ਜੀ ਗਾਇਸ, ਹਜੇ ਡਿਊਟੀ ਤੋਂ ਘਰੇ ਪਹੁੰਚੇ ਹੀ ਹੈਗਾ, ਉਹਨੂੰ ਸਾਰੇ ਪਾਰਸਲ ਨੂੰ ਟੁੱਟ ਪਏ ਨੇ, ਪਤਾ ਨਹੀਂ ਕਿਵੇਂ ਸਬਰ ਕਰਦੀ ਹੈ ਇਹ ਜੰਡ ਜੀ ਸਾਡੀ।
ਸਾਡੇ ਕੋਲ ਕੋ ਮੈਂ ਅੰਦਰੋਂ ਖੋਲੂ ਇਸ ਵਾਰ।
ਖੋਲਾ ਹੁਣ, ਉਹ ਕੰਮ ਕਰ ਰਿਹਾ, ਖੋਲਾ।
ਅੰਦਰ ਵੀ ਨਹੀਂ ਫਿਰ ਕਰਤੀ, ਅੰਦਰ ਵੀ ਨਹੀਂ ਕਰਤੀ।
ਦੇਖ ਕਿੰਨੇ ਠੰਡੇ ਹੱਥ ਨੇ। ਚੱਲ ਚੱਲ ਖੋਲਾ ਖੋਲਾ,
ਅਗਲਾ ਮੈਂ ਕੱਢੂ, ਅੰ- ਅੰਦਰੋਂ ਮੈਂ ਕੱਢੂ।
ਅੰਦਰੋਂ ਦਾ ਕੱਢ ਨੂੰ ਕੀ ਰਹਿ ਜੂ ਫਿਰ ਪਿੱਛੋਂ।
ਹਾਂ ਡੈਡ, ਮੈਂ ਕੱਢੂ ਲਿਫਾਫੇ ਦੇ ਵਿੱਚੋਂ।
ਖੋਲਾ, ਚੱਲ ਕੱਢ ਲਈ ਜਗ੍ਹਾ ਤੂੰ ਵਿੱਚ ਇਹਦਾ ਕੱਢ ਦੂੰ।
ਓਕੇ।
ਫਾਰਨਾ ਹੀ ਇਹ, ਹੋਰ ਫਾਰਨਾ ਹੀ ਆ ਫਤਿਹ, ਫਾਰਨਾ ਹੀ ਆ।
ਬਾਹਰ ਨਾ।
ਫਤਿਹ ਦੀ ਬੋਲੀ ਬਸ ਇੰਨੀ ਕੀ ਗੱਲ ਸੀਗੀ।
ਆ ਸਾਡੀ ਮੈਂ ਕੱਢਣੀ ਸੀ ਬਈ, ਮੈਂ ਕੱਢਣੀ ਸੀ।
ਇਹਦੇ ਵਿੱਚੋਂ ਕੱਢਣ ਦੀ ਗੱਲ ਹੋਈ ਸੀ, ਉਹਦੇ ਵਿੱਚੋਂ ਥੋੜੀ।
ਹਾਂ, ਦੇ ਵੀ ਆਰ ਡੈਡ, ਸਾਡੀ ਚੱਪਲਾਂ ਆ।
ਫੜਾ ਦੇ ਚੰਗਾ, ਉਹਨੂੰ ਫੜਾ ਦੇ, ਫੜਾ ਦੇ ਉਹਨੂੰ, ਫੜਾ ਦੇ, ਕੱਢ ਲਵੇ ਉਹ। ਫੜਾ ਦੇ, ਫੜਾ ਦੇ। ਇੱਕ ਚੱਪਲ ਕੱਢ ਕੇ ਪਾ ਕੇ ਦਿਖਾ ਦੇ ਵੀ ਮੇਚ ਆਉਂਦੀ ਆ ਤੇਰੀ ਆ ਉਹ ਇੱਕ ਤੇਰੀ ਆ, ਤਾਂ ਤੇਰੀ ਆ ਉਰਲੀ, ਉਹ ਪਰਲੀ ਉਹਦੀ ਆ।
ਮੈਂ ਨਹੀਂ, ਮੇਰੀ ਆ।
ਕਿ ਬਲੈਕ ਲਏਗਾ ਤੂੰ?
ਮੈਂ ਨਾ ਨਾ ਬਲੈਕ ਹੀ ਲੂੰਗਾ।
ਚੱਲ ਤੂੰ ਬਲੈਕ ਲਏਗਾ, ਫਤਿਹ ਦੇ ਬਲੈਕ ਦਾ।
ਬਲੈਕ ਦੇ ਖੜ ਜਾ, ਖੋਲੂਗੀ ਤਾਂ ਮੈਂ।
ਕੱਟਦਾ ਦੇ ਦਿੰਦੇ, ਕੱਟ ਦੇ ਦਿੰਦੇ। ਮਮ ਕਿੱਥੇ ਨੇ ਤੁਹਾਡੇ?
ਪਤਾ ਨਹੀਂ ਦੇ, ਖੜ ਜਾ, ਪਾ ਕੇ ਤਾਂ ਮੈਂ ਦੇਖੂ ਜੇ। ਡੈਡ ਕੀ ਡੈਡ ਪਿਛਲੀ ਵਾਰ ਪਤਾ ਨਹੀਂ ਬੋਲਿਆ ਸੀ।
ਤਾਂ ਦੇਖ ਲੈਂਦੇ ਕੋਈ ਨਾ, ਪਾ ਕੇ ਦੇਖਣੀਆਂ ਨੇ ਉਹਨੇ, ਕਿਹੜਾ ਰੱਖਣੀਆਂ ਨੇ।
ਬੈੱਡ ਦੀ ਉਹ ਪਾ ਲੈਂਦੇ ਆ। ਦੇਖੋ, ਗੰਦੀਆਂ ਕਰੂੰਗੀ।
ਗੰਦੀਆਂ ਨਾ ਕਰਦੀ ਕੁੜੀਏ, ਕੁੱਟ ਬਹੁਤ ਪੈਣੀਆਂ ਤੇਰੇ ਜੇ ਗੰਦੀਆਂ ਕਰਤੀਆਂ।
ਬਸ ਦੇ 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 ਪੂਰੀਆਂ ਨੇ ਬਸ, ਜਰਾਬਾ ਕਰਕੇ ਉਹ ਹੋ ਗਿਆ।
ਬਸ ਠੀਕ ਆ, ਦੇ ਦੇ। ਮੇਚ ਨੇ ਤੇਰੇ, ਪੂਰੀਆਂ ਨੇ ਤੇਰੇ, ਪੂਰੀਆਂ ਨੇ ਤੇਰੇ। ਆ ਮੁੰਡੇ ਦੇ ਦੇਖ ਲੈ ਲੈ ਮੁੰਡਾ, ਤੇਰੇ ਵੀ ਪੂਰੀਆਂ ਨੇ ਓਏ।
ਆ ਸਾਂਭ।
ਦੇਖੋ ਫਤਿਹ ਦੇ ਵੀ ਪੂਰੀਆਂ ਨਹੀਂ ਹੈ। ਚੱਕ ਬਣ ਗਈ ਗੱਲ ਤੇਰੇ ਤਾਂ, ਬੋਲੀਆਂ ਨਹੀਂ ਹੈ।
ਹੂੰ।
ਹਾਂ ਓਏ, ਫਤਿਹ ਬੋਲੀਆਂ ਨੇ।
ਆ ਵੀ ਹੋਰ ਆ ਤੁਸੀਂ ਪਾ ਕੇ ਦੇਖੋ।
ਬਸ ਮੈਂ ਤਾਂ ਕੀ ਕਰਨੀ, ਇਹ ਤਾਂ ਮੋਮ ਦੀਆਂ ਨੇ, ਰੱਖ ਦੇ ਇਹਨਾਂ ਨੂੰ ਤਾਂ ਐਵੇਂ। ਆਹ ਡਸਟਬਿਨ ਸਿੱਟ ਦੇ ਲਿਫਾਫੇ। ਆ ਗਾਇਸ, ਇਹਨੂੰ ਦੇਖੀ ਕੀ ਕਰਦੇ ਨੇ ਇਹ।
ਕਿਉਂ ਫੋਨ ਕਰ ਨਹੀਂ ਸਕਦੀ? ਕੁਛ ਨਹੀਂ। ਦੇਖੀ ਕਿਵੇਂ ਅੱਜ ਡਰੈਸ ਨਹੀਂ ਬਦਲੀ ਹੈਗੀ, ਅੱਜ ਸਿੱਧਾ ਰਸੋਈ 'ਚ।
ਬੰਦਾ ਆਇਆ ਗਿਆ ਤਾਂ ਨਹੀਂ ਦੇਖਦੀ ਹੁੰਦੀ ਮਹਾ, ਫੋਨ ਬਹੁਤ ਜ਼ਰੂਰੀ ਆ।
ਮੈਂ ਕੰਮ ਕਰਦੀ ਫਿਰਦੀ ਹੈਗੀ।
ਆਹ ਹੁਣ ਦੇਖ ਰਿਹਾ ਕਰਨ ਨੂੰ ਲੱਗਿਆ ਹੋਇਆ ਕੰਮ।
ਹਾਂ,
ਹਾਂ ਵੀ ਪਾਣੀ ਤਾਂ ਨਹੀਂ ਪੁੱਛ ਰਹੇ ਬੰਦੇ ਤੋਂ ਬਾਹਰ ਆਏ ਤੋਂ, ਡਿਊਟੀ ਡਾਟੀ ਦਾ ਹੋਰਾ ਨਹੀਂ ਹੈਗਾ ਬੰਦੇ ਦਾ ਆਇਆ ਗਿਆ ਇਹਦਾ ਤਾਂ।
ਲੈ ਫਿਰ ਮੈਂ ਆਪਣਾ ਕੰਮ ਕਰ, ਰੋਟੀ ਲਾ ਕੇ ਹਟੀ ਆ।
ਫੋਨ ਜ਼ਰੂਰੀ ਆ, ਫੋਨ ਨਹੀਂ ਜ਼ਰੂਰੀ। ਤੈਨੂੰ ਕਿਹਨੇ ਬੰਦ ਕਰਤਾ ਇੱਥੇ? ਕਿਹਨੇ ਬੰਦ ਕਰ ਰੱਖਿਆ ਤੈਨੂੰ? ਚੱਲ ਭੱਜ ਲਾ। ਹਨੇਰਾ ਕਰ ਰੱਖਿਆ, ਨਾ ਲਾਈਟ ਨਾ ਫਾਈਟ। ਲਾਈਟ ਵੀ ਲਾਈ ਹੈਗੀ, ਦੇਖ ਲੈ। ਰੌਕਸੀ ਹਨੇਰੇ 'ਚ ਬੈਠੂ ਦੱਸ। ਹਾਂ ਹਾਂ, ਭੱਜ ਲਾ ਭੱਜ ਲਾ ਭੱਜ ਲਾ। ਬਾਹਰ ਜਾਣਾ। ਚੱਲ ਆ ਜਾ, ਮੈਂ ਡਰੈਸ ਬਾਅਦ ਚ ਚੇਂਜ ਕਰੂੰ, ਪਹਿਲਾਂ ਤੈਨੂੰ ਇਹ ਕੱਢਾਂ ਬਾਹਰ। ਭੱਜ ਜਾ, ਮਾਰਿਆ ਗੇੜਾ, ਗੇੜਾ ਮਾਰ ਕੇ ਆ ਜੀ। ਚਲੋ ਗਾਇਸ, ਹੁਣ ਡਰੈਸ ਡਰੂਸ ਚੇਂਜ ਕਰ ਲਈਏ। ਚੇਂਜ ਕਰਕੇ ਫੇਰ ਬੱਚਿਆਂ ਕੋਲ ਬੈਠਦੇ ਹਾਂ, ਪੁੱਛਦੇ ਇਹਨਾਂ ਤੋਂ, ਫਿਰ ਕਹਾਣੀਆਂ ਸੁਣਦੇ ਆ ਬੱਚਿਆਂ ਦੀਆਂ। ਆ ਲੈ ਬੈਡਾਂ ਦੀ ਚੱਪਲਾਂ ਪਾ ਕੇ ਬਹਿ ਗਿਆ। ਉੱਤਰ ਜਾ ਹੁਣ ਇੱਥੋਂ। ਫਲ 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 ਫਲੇ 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 ਫਲੇ।
ਬਸ ਵਾਲੀ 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 ਵਾਲੀ।
ਆ ਸੀਗੀ ਤੀਰਾ ਲੱਭਦੀ ਫਿਰਦੀ ਹੈਗੀ ਖੇਡਣ ਵਾਸਤੇ। ਫੜ ਲਿਆ ਫੜ ਲਿਆ ਕਰਦੇ ਨੂੰ ਰੇਸ ਲਾਊਗੀ। ਚੱਲ ਲਾ ਰੇਸ, ਚੱਲ ਫੜ ਲਿਆ ਫੜ ਲਿਆ। ਪਾਣੀ ਪਿਆਸ ਲੱਗਿਆ ਹੀ ਹੁਣ ਤਾਂ,
ਪਾਣੀ ਪੀਣਾ। ਕਿੱਥੇ ਜਾਣਾ?
ਪਿਆਸ ਲੱਗਿਆ ਹੀ।
ਦੇਖੀਏ ਕੀ ਲਿਆਏ ਅੱਜ।
ਕੀ ਲਿਆਉਣਾ ਗਾ? ਕੱਢੋ ਇਹਦੇ ਵਿੱਚੋਂ ਬੈਗ ਚੋਂ। ਆਲੂ ਤੈਂ ਕੀ ਲੈਣਾ ਸੀ ਓਏ?
ਅੱਜ ਮੈਂਨੇ ਔਰੰਜ ਲੈਣਾ ਸੀ, ਕਿੰਨੂੰ ਲਿਆਇਓ?
ਔਰੇਂਜ ਨਾਟ ਮੋਫਲੀ ਸ਼ਾਰਟ
ਫੇਰ ਮੂੰਗਫਲੀ ਲਿਆਇਓ ਗੱਲੀ?
ਉਹ ਕੁਛ ਨਹੀਂ ਲਿਆ।
ਨਾ, ਗਰਮ ਲਿਆਇਓ।
ਨਾ ਠੰਡੀ ਗਰਮ ਹੀ ਨਹੀਂ ਹੁੰਦੀ।
ਕਿਉਂ?
ਠੰਡ ਇੰਨਾ ਟਾਈਮ ਚ ਠੰਡ ਗਰਮ ਰਹਿੰਦੀ ਹੁੰਦੀ ਹੈ। ਦੱਸ ਪਹਿਲਾਂ ਮੈਨੂੰ। ਆਹ ਮਫਲਰ ਜੇ ਕੱਢ ਲੈ ਵੀ ਧੋ ਦਿਓ।
ਕੱਢ ਲਓ ਇਹ। ਕੱਢ ਲਾ।
ਮੂੰਗਫਲੀ में दाना ਨਹੀਂ, ਹਮਕੋ ਸਕੂਲ ਜਾਣਾ ਨਹੀਂ। ਉਹ ਲਾਈ ਚੱਲਿਆ ਲਾਈ ਚੱਲਿਆ ਲਾਈ ਚੱਲਿਆ ਆ ਚੱਲਿਆ।
ਰੋਟੀ ਖਾ ਲੈ ਤੇ ਪਾਈ ਵੀ ਆ ਨਾਲੇ।
ਇਹ ਮੈਨੂੰ ਲਿਆ ਤੇਰੇ ਆਰਡਰ ਕਰਤੇ ਹੋ ਦੋਏ ਟੀਸ ਦੋ ਪੈਕਟ।
ਕਰਤੇ। ਹਾਂ, ਤੇ ਵੀ ਨਹੀਂ ਖਾਧੀ ਹਜੇ ਬੁਰਕੀ ਤੋੜੀ ਰੋਟੀ।
ਕੀ? ਹਾਂ ਖਾਧੀ ਨਹੀਂ।
ਉਕੜੇ ਪਿਆ ਥਾਲ। ਕਿਤੇ ਇੱਕ ਬੁਰਕੀ ਵੀ ਨਹੀਂ ਤੋੜੀ ਹੈਗੀ।
ਮੈਂ ਹੁਣੇ ਹੀ ਜਾ ਕੇ ਦੇਖਦਾ, ਤੂੰ ਗੁੱਸੇ ਨਾ ਹੋ ਲਾਣੇਦਾਰ ਨਹੀਂ ਹੈ ਉਹ ਲਾਣੇਦਾਰ ਨਹੀਂ, ਕੂਲ ਕੂਲ ਡਾਊਨ ਲਾਣੇਦਾਰ ਨਹੀਂ, ਕੂਲ ਡਾਊਨ।
ਪਰ ਵੀਹ ਪੱਚੀ ਮਿੰਟ ਹੋ ਗਏ ਹੋਣਗੇ ਧਰੀ ਨੂੰ।
ਮੈਂ ਹੁਣੇ ਹੀ ਜਾ ਕੇ ਦੇਖਦਾ, ਕਰਦਾ ਮੈਂ ਇਨਕੁਆਇਰੀ ਇਹਨਾਂ ਦੀ।
ਜਵਾਖੋ, ਤੁਹਾਡੀ ਮਾਂ ਦਾ ਲਾਂਭਾ ਆਇਆ ਤੁਹਾਡੇ ਵਾਸਤੇ ਗੋਡੇ ਜਿੱਡਾ, ਤੇਰੇ ਵਾਸਤੇ ਵੀ ਕੁੜੀ। ਰੋਟੀ ਕੌਣ ਖਾਊ? ਹੈਂ, ਕੌਣ ਖਾਊ? ਇਹ ਚੱਪਲਾਂ ਨਵੀਆਂ ਨਵੀਆਂ ਲਿਆਂਦੀਆਂ ਨੇ ਹੁਣੇ, ਇਹ ਨਾ ਹੋਵੇ ਵੀ ਇੱਕ ਤੇਰੇ ਇੱਕ ਇਹਦੇ ਪਵੇ। ਤੂੰ ਕਿਹੜੀ ਖਾਏਂਗਾ ਵੀ?
ਮੈਂ ਰਾਤੀ
ਆਪਦੇ ਲਈ ਖਾਏਗਾ ਕਾਲੀ ਚੱਪਲ ਕਿ ਰੋਟੀ ਖਾਏਗਾ?
ਅਮ ਚੱਪ ਨਾ ਪਾ ਦੂੰ ਤੇਰੇ।
ਚੱਪਲ ਖਾਣੀ ਹੈ ਕਿ ਰੋਟੀ ਖਾਣੀ ਹੈ, ਇਹ ਦੱਸ ਦੇ ਬਸ, ਇੱਕ ਆਪਸ਼ਨ ਆ ਤੇਰੇ ਕੋਲ।
ਹਮ ਸੋਚ ਲੈ,
ਹੈਂ, ਜਲਦੀ ਸੋਚ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਸੋਚ ਲੈ।
ਚੱਪਲਾਂ ਹੀ ਖਾ ਲਓ, ਇੰਨਾ ਟਾਈਮ ਇੰਨਾ ਟਾਈਮ ਸੋਚਣ ਵਾਸਤੇ ਲਾਉਣਾ, ਤੂੰ ਚੱਪਲਾਂ ਨਾ ਖਾ ਲੈ ਮੈਂ ਇੰਨੇ ਟਾਈਮ 'ਚ।
ਉੱਤੇ ਹੀ ਖਾ ਲਾ।
ਤੂੰ ਕੁੜੀਏ ਕੀ ਖਾਏਂਗੀ, ਚੱਪਲ ਕਿ ਰੋਟੀ?
ਠੀਕ ਆ। ਰੋਟੀ।
ਫਿਰ ਇੱਧਰ ਆ ਜਾ ਚੁੱਪ ਕਰਕੇ, ਬਾਅਦ ਚ ਕਰੀਏ ਆਪਦਾ ਜਿਹੜਾ ਮਰਜ਼ੀ ਕੁਛ।
ਥੋੜੇ ਰਹਿ ਗਿਆ।
ਥੋੜਾ ਰਹਿ ਜੇ, ਬਹੁਤਾ ਰਹਿ ਜੇ। ਚਲੋ ਖਾਓ ਰੋਟੀ ਹੁਣ ਮਿੱਟੋ ਮਿੱਟੀ। ਅੰਦਰ ਬਾਕੀ ਉਹ ਖੜੀ ਆ ਲੈ ਲਾਣਦਾਰ ਨਹੀਂ ਘੂਰੇ ਆਇਆ ਮੈਂ ਪੂਰਾ ਘੂਰੇ ਹੋ ਹਾਂ ਨਾ ਪੂਰੇ।
ਹਾਂ ਹੈ ਪੂਰੇ ਇੱਥੇ ਆ।
ਮਾਂ ਚੱਪਲ ਖਾਣੀ ਹੈ ਕਿ ਰੋਟੀ ਖਾਣੀ ਹੈਗੀ?
ਫਿਰ ਕੀ ਕਹਿੰਦੇ?
ਫਿਰ ਕਹਿੰਦੇ ਵੀ ਰੋਟੀ ਉਹ ਖਾਣੀ ਹੈਗੀ।
ਮੈਨੂੰ ਲੱਗਦਾ ਨਹੀਂ ਤਾਂ ਪੂਰੇ ਹੋਣਗੇ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਘੂਰੇ ਨੇ, ਬਹੁਤ ਜ਼ਿਆਦੇ ਘੂਰੇ ਨੇ, ਬਹੁਤ ਜ਼ਿਆਦੇ।
ਮੈਂ ਤਾਂ ਨਹੀਂ ਕਹਿੰਦੀ, ਜੇ ਭੂਰੇ ਪਏ ਹੁੰਦੇ ਨਾ, ਚੰਡੇ ਪਏ ਹੁੰਦੇ, ਉਹ ਇੰਨੇ ਚਾਵਲ ਦੇ ਨਾ।
ਮੈਂ ਕਹਿੰਦਾ ਬਹੁਤ ਜ਼ਿਆਦਾ ਘੂਰੇ ਨੇ, ਤੂੰ ਸਮਝ ਨਹੀਂ ਸਕਦੀ ਹੈਗੀ ਮੈਂ ਕਿੰਨਾ ਦਿਲ ਤੇ ਪੱਥਰ ਰੱਖ ਕੇ ਜਵਾਕਾਂ ਨੂੰ ਘੂਰਦਾ ਹੈਗਾ, ਮੈਨੂੰ ਪਤਾ ਹੈਗਾ।
ਚਲੋ, ਮੈਨੂੰ ਸਾਰਾ ਪਤਾ ਤੇਰਾ।
ਹਾਂ, ਆ ਜੇਬ 'ਚ ਪਾ ਲੈਣਾ ਹੁਣ ਪੱਥਰ ਮੈਂ ਦੋ ਤਿੰਨ।
ਬਸ ਠੀਕ ਹੈ।
ਹਾਂ, ਆ ਜੇਬ 'ਚ ਕਹਿੰਦਾ ਦੋ ਤਿੰਨ ਪੱਥਰ ਪਾ ਲੈਣਾ ਹੁਣ ਇਹ 'ਚ ਇੱਥੇ ਮੈਂ ਇੰਨਾ ਘੂਰਦਾ ਫਿਰ। ਆ ਕੀ ਗੱਲ ਬਾਈ, ਪਰਾਂ ਹੋ ਚੱਲ ਉਧਰ ਨੂੰ ਸਾਈਡ ਮਾਰ ਬੈਠਣ ਨੂੰ। ਆਪਦੀ ਸ਼ਾਰ ਕੋਲ ਲੈ ਜਾ, ਮੂੰਗਫਲੀ ਖਾਈ ਜਾਂਦਾ ਹੁਣ। ਖਾਣ ਨੂੰ ਤਾਂ ਤੇਰੀ ਮਾਂ ਪਤਾ ਨਹੀਂ ਲਿਆਊ, ਪਤਾ ਨਹੀਂ ਕੀ ਨਾ। ਇੰਨੇ ਆਪਾਂ ਮੂੰਗਫਲੀ ਖਾ ਕੇ ਗੁਜ਼ਾਰਾ ਕਰ ਲੈਣੇ ਗਾਇਸ, ਜਦੋਂ ਆਊਗਾ ਖਾਣ ਪੀਣ ਵਾਸਤੇ ਫਿਰ ਉਸ ਤੋਂ ਬਾਅਦ ਚ ਖਾਵਾਂ ਪੀਵਾਂਗੇ ਕੁਛ ਹਨਾ। ਇੰਨੇ ਮੂੰਗਫਲੀ ਖਾ ਕੇ ਗੁਜ਼ਾਰਾ ਕਰੀਏ। ਇੱਧਰ ਹੋ ਜਾ ਵੀ ਬੱਚੇ, ਇੱਧਰ ਹੋ ਵੀ ਮੁੰਡੇ।
ਹਲੋ, ਆ ਜਾਓ।
ਕੀ ਹੋ ਗਿਆ, ਕੀ ਰਹਿ ਗਿਆ ਹੁਣ?
ਆਪਾ ਖਾਣਾ ਪੀਣਾ।
ਅੱਛਾ, ਹਾਏ ਓ ਰੱਬਾ ਮੇਰੇ, ਮੈਨੂੰ ਨਾ ਬੈਠਣ ਦਵੇ ਇੱਕ ਮਿੰਟ ਵੀ। ਮੇਰੇ ਨਾਲ ਤਾਂ ਇਹਦੀ ਇੰਨੀ ਜਿੱਦ ਹੈਗੀ ਨਾ, ਜਦੋਂ ਵੀ ਮੈਂ ਅੰਦਰ ਕਮਰੇ 'ਚ ਵੜ ਕੇ ਬੈਠ ਜਾਊਂਗਾ ਉਹ ਦੇਖ ਦੂ ਆਇਓ ਮਾੜਾ ਜਿਹਾ।
ਡਿਸ਼ਾਂ ਪਤਾ ਕਿੰਨੀਆਂ ਹੁੰਦੀਆਂ ਨੇ?
ਡਿਸ਼ਾਂ ਕੀ ਹੁੰਦੀਆਂ ਨੇ?
ਹੈ ਤਿਆਰ ਕਰਕੇ ਦੇਣੇ।
ਕਿਹੜੀ ਡਿਸ਼ ਹੈ?
ਰੋਟੀ ਲੈ ਲਿਆ ਕਰੋ। ਮੈਂ ਚੁੱਪ ਕਰਕੇ ਮੈਂ ਦੋ ਰੋਟੀਆਂ ਨਾਲ ਹੀ ਲਾ ਦਿਆ।
ਅੱਛਾ, ਕੀ ਜੂਸ ਜੂਸ ਕੱਢਿਆ ਮੇਰੇ ਵਾਸਤੇ? ਕਿੱਥੇ ਹੈ ਜੂਸ?
ਜੂਸ ਕਿਹਨੇ ਕੱਢਣਾ ਤੇ?
ਹਾਂ ਹਾਂ, ਕਿਹੜੀ ਡਿਸ਼ ਬਣਾਈ ਹੈ ਮੇਰੇ ਵਾਸਤੇ, ਦਿਖਾਓ ਮਾੜਾ ਜਿਹਾ।
ਉਹ ਦੇਖ ਦਾਲ।
ਅੱਛਾ, ਦਾਲ ਖਵਾਏਂਗੀ। ਇਹ ਕਿੱਡੀ ਔਖੀ ਡਿਸ਼ ਸੀਗੀ, ਓ ਹੋ ਹੋ ਹੋ, ਬੜੀ ਔਖੀ ਡਿਸ਼ ਬਣਾਈ ਹੈ ਵੀ ਮੇਰੇ ਵਾਸਤੇ।
ਨਹੀਂ, ਇਹ ਥੋੜਾ ਖਾਣਾ ਪੀਣਾ ਲੈਦਾ ਹੀ ਹੁੰਦਾ। ਮੈਨੂੰ ਦਸ ਮਿੰਟ ਉਹਨੂੰ ਹੀ ਲੱਗ ਜਾਂਦੇ ਨੇ।
ਸੋ ਲੱਗ ਜਾਂਦੇ ਨੇ ਦਸ ਮਿੰਟ। ਚੱਲ ਬਸ ਬਣਾਓ। ਚਲੋ ਠੀਕ ਹੈ ਗਾਇਸ, ਹੁਣ ਅਸੀਂ ਖਾ ਪੀ ਲਈਏ ਕੁਛ, ਬਹੁਤ ਭੁੱਖ ਲੱਗ ਰਹੀ ਹੈ ਕਿਉਂਕਿ ਭੁੱਖਾ ਆਇਆ ਹੈਗਾ।
ਓਹੋ, ਜੀ ਬਾਤ ਨਹੀਂ ਕਹਿੰਦੇ ਹਾਂ ਤੁਸੀਂ ਵਿੱਚ।
ਲੈ ਉਹੀ ਵਿੱਚ ਵੱਜਦੀ ਫਿਰੀ ਜਾਂਦੀ ਹੈ, ਪਰਾਂ ਨੂੰ ਹੋ ਜਾ
ਇਸ ਗੋਲੀ ਨੂੰ ਕੋਈ ਰੋਕ ਸਕਦਾ? ਹਨਾ ਡਾਡਾ?
ਕਿੰਨੇ ਸੋਹਣੇ ਦਿਖਣ ਲੱਗਿਆ ਗਿਆ ਸੀ।
ਨਾ ਦੇਖੋ ਇੱਧਰ
ਬੈਠ ਕੇ।
ਗਾਇਸ, ਨਾਲ ਦੇ ਇੱਧਰ ਮੂੰਗਫਲੀ ਖਾਧੀ ਜਾ ਰਹੀ ਹੈਗੀ, ਦੇਖੋ ਗਰਮਾ ਗਰਮ ਮੂੰਗਫਲੀ, ਤੇ ਨਾਲੇ ਉਧਰ ਮੂਵੀ ਦੇਖ ਰਹੇ ਹੈਗੇ। ਮੂਵੀ ਨਹੀਂ, ਵੈਬ ਸੀਰੀਜ਼ ਹੈਗੀ ਅਸਲ ਦੇ ਵਿੱਚ, ਵੈਬ ਸੀਰੀਜ਼ ਦੇਖ ਰਹੇ ਹੈਗੇ ਹੁਣ ਪੂਰੀ ਫੈਮਿਲੀ ਨਾਲ ਬੈਠ ਕੇ।
ਲੈ ਇੱਥੇ ਰੱਖ।
ਤਾਂ ਇਹ ਮੂੰਗਫਲੀ ਇੰਜੋਏ ਕਰ ਰਹੇ ਨੇ ਆਪਣੀ ਰੋਟੀ।
ਇੱਕ ਵਾਰ ਦਾ ਹੈ ਮੈंने ਇੱਕ ਸਕਿੰਟ ਚ ਟਪਕਾ ਦਾ।
ਹਾਂ, ਇੰਨਾ ਤਾਕਤਵਰ ਇਹ।
ਹਾਂ। ਹੋਰ
ਉਹ ਲੈ ਉਹ ਲੈ ਜੀ।
ਤੇ ਜਿਹਦੇ ਸੰਡੇ ਹੁੰਦਾ ਵੀ ਜਿਵੇਂ ਕੱਲ ਨੂੰ ਸੰਡੇ ਆ, ਫਿਰ ਅਸੀਂ ਉੱਥੇ ਮੂਵੀ ਦੇਖਦੇ ਨੇ, ਇੰਜੋਏ ਕਰਦੇ ਨੇ ਫੈਮਿਲੀ 'ਚ ਬੈਠ ਕੇ
ਹੂੰ
ਬੱਚਿਆਂ ਨਾਲ।
ਮੈਨੂੰ ਵੀ ਕੋਈ ਲਿਫਾਫਾ ਤੇ ਦੇ ਦੋ।
ਤੁਸੀਂ ਚੱਕੋ ਉੱਪਰੋਂ ਕੋਈ, ਉਤਾਰ ਲਓ ਆਪਣਾ, ਇੱਧਰ ਲੈ ਲਓ।
ਡੈਡ, ਫੇਰ ਉਹੀ ਲਿਫਾਫਾ।
ਉਹੀ ਹਾਂ, ਸਾਰਾ ਇਹ ਤੈਨੂੰ ਹਰੇਕ ਵਾਰੀ ਮਿਲ ਜਾਂਦਾ, ਦੇਖ ਲੈ, ਇਹ ਤੇਰੇ ਵਾਸਤੇ ਸਪੈਸ਼ਲ ਰਿਜ਼ਰਵ ਰੱਖਿਆ ਹੋਇਆ ਹੈਗਾ। ਤੇ ਠੀਕ ਹੈ ਗਾਇਸ, ਹੁਣ ਅਸੀਂ ਮੂਵੀ ਵਗੈਰਾ ਦੇਖਦੇ ਆਂਗੇ ਬੈਠ ਕੇ ਸਾਰਾ ਫੈਮਿਲੀ ਦੇ ਨਾਲ। ਤੇ ਅੱਜ ਦਾ ਜਿਹੜਾ ਬਲੌਗ ਆ, ਆਪਾਂ ਇੱਥੇ ਇਹਨੂੰ ਖਤਮ ਕਰ ਦਿਆਂਗੇ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜਿਹਨੇ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਲਦੀ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਆਂਗੇ ਤੁਹਾਨੂੰ ਹੁਣ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.